ਮੁੱਖ ਮੰਤਰੀ ਨਾਲ ਨਹੀਂ ਹੋਣੀ ਪੰਜਾਬ ਦਾ ਆਈਐਸ ਪੰਜਾਬ ਦਾ ਆਈਪੀਐਸ ਜਿਹੜਾ ਪੰਜਾਬ ਦੇ ਖਜ਼ਾਨੇ ਚੋਂ ਤਨਖਾਹ ਲੈਂਦਾ ਉਹ 50% ਇਹ ਲੈ ਰਿਹਾ ਉਹ ਸਾਰਾ ਏਰੀਆ ਵੀ ਲੈ ਗਿਆ ਤਾਂ ਇਸ ਮੁੱਖ ਮੰਤਰੀ ਪੰਜਾਬ ਤੋਂ ਕਿ ਅਗਰ ਮਲਾਜਮਾਂ ਦੇ ਪੈਨਸ਼ਨ ਦੇ ਬੰਗਾ ਨਾ ਮੰਨੀਆਂ ਗਈਆਂ ਜੇ ਮਲਾਜਮਾਂ ਤੇ ਪੈਨਸ਼ਨ ਇਨਸਾਫ ਨਾ ਮਿਲਿਆ ਤਾਂ 7.5 ਲੱਖ ਪਰਿਵਾਰ ਮਲਾਜਮਾਂ ਦੇ ਪੈਨਸ਼ਨ ਦੇ ਪੰਜਾਬ ਚ ਹੈਗੇ ਨੇ ਜਿਹੜੇ ਕਿ ਆਉਣ ਵਾਲੇ ਸਮੇਂ ਤੋਂ ਦੱਸ ਦੇਣਗੇ ਕਿ ਬੁਲਾਜੇ ਦੇ ਪੈਂਚ ਦੀ ਕਿੰਨੀ ਤਾਕਤ ਆ ਦੋਸਤੋ ਇਹਦੇ ਨਾਲ ਹੀ ਮੈਂ ਬੇਨਤੀ ਕਰਦਾ ਅੱਜ ਸਾਡੇ ਮੈਂ ਦੇਖਿਆ ਪਾਵਰ ਕਾਮ ਪੈਨਸ਼ਨ ਐਸੋਸੀਏਸ਼ਨ ਦੇ ਸਾਰੇ ਪੰਜਾਬ ਚੋਂ ਸਾਥੀ ਪਹੁੰਚੇ ਹੋਏ ਨੇ ਕਿੱਥੇ ਜਲਾਲਾਬਾਦ ਉਹ ਜੜਾਂ 'ਚ ਬੈਠਾ ਕਿੱਥੇ ਪੱਟੀ ਤਰਨਤਾਰਨ ਫਿਰੋਜ਼ਪੁਰ ਸਾਰੇ ਪੰਜਾਬ ਦੇ ਚੋਂ ਸਾਥੀ ਬਹੁਤ ਦੂਰੋਂ ਬਹੁਤ ਜਿਹੜੇ ਘੰਟਿਆਂ ਸਫ਼ਰ ਕਰਕੇ ਸਾਥੀਆਂ ਦੇ ਪਹੁੰਚੇ ਨੇ ਸੋਚੇ ਪੰਜਾਬ ਦੇ ਪਾਵਰ ਕਾਮ ਪੈਨਸ਼ਨ ਬਹੁਤ ਵੱਡੀ ਗਿਣਤੀ ਸਾਥੀਓ ਤੇ ਪਹੁੰਚੇ ਨੇ ਔਰ ਇਹ ਵਿਸ਼ਵਾਸ ਵੀ ਦਿੰਦੇ ਅੱਗੇ ਵਾਸਤੇ ਵੀ ਜਿਹੜਾ ਹੈਗਾ ਅਸੀਂ ਇਸੇ ਤਰ੍ਹਾਂ ਜਿਹੜਾ ਮੋਟੇ-ਮੋਟੇ ਲਾਵਾਂਗੇ ਪਰ ਮੈਂ ਇੱਕ ਬੇਨਤੀ ਜ਼ਰੂਰ ਕਰਨੀ ਚਾਹੁੰਦਾ ਸਾਡੇ ਜਥੇਬੰਦੀਆਂ ਨੂੰ ਕਿ ਅਲੱਗ-ਅਲੱਗ ਮੀਟਿੰਗਾਂ ਲੈਣ ਦਾ ਸਿਸਟਮ ਬੰਦ ਕਰ ਦਿਓ ਕਿਉਂਕਿ ਭਗਵੰਤ ਮਾਨ ਨੇ ਜਦੋਂ ਇੱਕ ਮੰਗ ਦੀ ਗੱਲ ਕਰਦਿਆ ਉਹ ਕਹਿੰਦੇ ਤਾਂ ਇਸ ਜਥੇਬੰਦੀ ਨਾਲ ਗੱਲ ਸਾਡੀ ਹੋ ਗਈ ਦੂਜੀ ਮੰਗ ਦੀ ਗੱਲ ਕਰਦੇ ਆਂ ਉਹ ਜਥੇਬੰਦੀਆਂ ਸਾਡੀ ਗੱਲ ਹੋ ਚੁੱਕੀ ਆ ਤੁਸੀਂ ਹੋਰ ਗੱਲ ਕਰੋ ਤੀਜੀ ਮੰਗ ਕਹਿੰਦੇ ਆ ਉਹ ਕਹਿੰਦੇ ਸਾਡੀ ਜਥੇਬੰਦੀਆਂ ਗੱਲਬਾਤ ਹੋ ਚੁੱਕੀ ਆ ਇਹ ਦਾਸ ਤੋਂ ਅਲੱਗ-ਅਲੱਗ ਮੀਟਿੰਗਾਂ ਕਰਕੇ ਤੁਸੀਂ ਆਪਣੀ ਪੋਜੀਸ਼ਨ ਦੇ ਖਰਾਬ ਕਰ ਰਹੇ ਹੋ ਗੱਲਾਂ ਠੀਕ ਨਹੀਂ ਜਿਸ ਤਰ੍ਹਾਂ ਕਿ ਜੇਪੀ ਨੇ ਜੈਪਿੰਗ ਜਨਤਾ ਪਾਰਟੀ ਬਣਾਈ ਸੀ ਇੱਕ ਟਾਈਮ ਦੇ ਉੱਤੇ ਔਰ ਸਾਰੇ ਜਿਹੜੇ ਇੰਡੀਆ ਦੇ ਵਿੱਚ ਇੱਕ ਹਲਾਰਾ ਆਇਆ ਸੀ ਉਹ ਹਲਾਰਾ ਅੱਜ ਮੁਲਾਜ਼ਮ ਤੇ ਪੈਨਸ਼ਨ ਨੂੰ ਇਕੱਠੇ ਕਰਨਾ ਪੈਣਾ ਅਗਰ ਪੰਜਾਬ ਦਾ ਸੋਚਾਂ ਮੁਲਾਜ਼ਮਾਂ ਦੇ ਪੈਨਸ਼ਨਿਕ ਤਾਂ ਦੇ ਇਕੱਠਾ ਹੋ ਜਾਵੇ ਤਾਂ ਕੋਈ ਐਸੀ ਚੀਜ਼ ਨਹੀਂ ਕੋਈ ਤੁਹਾਡੀ ਮੰਗ ਪ੍ਰਾਪਤ ਨਹੀਂ ਕੀਤੀ ਜਾ ਨਾ ਰਹਿ ਨਹੀਂ ਸਕਦੀ ਪਰ ਦੋਸਤੋ ਬੱਕਰੇ ਬੱਕਰੇ ਚੰਡੇ ਬੱਕਰੇ ਬੱਕਰੇ ਰੰਗ ਦੋਸਤੋ ਇਹ ਗੱਲਾਂ ਜੱਜਦੀਆਂ ਨਹੀਂ ਹੈਗੀਆਂ ਇਹ ਤੁਹਾਡੀ ਏਕਤਾ ਨੂੰ ਠੱਲ ਪਾਉਂਦੀ ਆ ਦੂਜੀ ਗੱਲ ਦੋਸਤੋ ਮੈਂ ਕਹਿ ਸਕਦਾ ਕਿ ਅੱਜ ਸਾਨੂੰ ਮੁਲਾਜ਼ਮਾਂ ਤੇ ਪੈਨਸ਼ਨ ਸਾਂਝੇ ਕਰਨ ਦਾ ਇੱਕ ਝੰਡਾ ਹੋਣਾ ਚਾਹੀਦਾ ਅਸੀਂ ਪੰਜਾਬ ਦੇ ਵਿੱਚ ਇੱਕੋ ਝੰਡੇ ਥਲੇ ਲੜਾਈ ਲੜੀ ਜਾਵੇ ਔਰ ਸਾਰੇ ਸਾਥੀ ਸੋਹਰਦ ਹੋ ਜਾਣ ਆਪਣੀਆਂ ਆਪਣੀਆਂ ਹੋਂਮੇ ਨੂੰ ਆਪਣੀ ਆਪਣੀ ਜਿਹੜੀ ਹੈਗਾ ਜੱਥੇਬੰਦੀਆਂ ਨੂੰ ਅਲੱਗ-ਅਲੱਗ ਛੋਅ ਕਰਨ ਦੀ ਥਾਂ ਦੇ ਉੱਤੇ ਆਸੀਂ ਇੱਕ ਫਰੰਟ ਬਣਾ ਕੇ ਲੜੀਏ ਤਾਂ ਉਹ ਸਮਾਂ ਦੂਰ ਨਹੀਂ ਕਿ ਤੁਹਾਡੀਆਂ ਸਾਰੀਆਂ ਮੰਗਾਂ ਮੰਨੀਆਂ ਜਾਣੀਆਂ ਦੋਸਤੋ ਐਸੀ ਕੋਈ ਗੱਲ ਨਹੀਂ ਹੈ ਸੋ ਮੈਂ ਪਾਵਰ ਕੰਪਨਸ਼ਨ ਐਸੋਸੀਏਸ਼ਨ ਵੱਲੋਂ ਫੇਰ ਯਕੀਨ ਦਿਵਾਉਣਾ ਇੱਥੇ ਜਾਤੀਓ ਅਸੀਂ ਬਾਤ ਚੜ ਕੇ ਅੱਗੇ ਵੀ ਜਾਂਦੇ ਆ ਤੇ ਇਸੇ ਤਰ੍ਹਾਂ ਸਾਥ ਦੇਵਾਂਗੇ ਇਹਦੇ ਨਾਲ ਇੱਕ ਗੱਲ ਮੈਂ ਦੋਸਤੋ ਜਰੂਰ ਕਰਨੀ ਚਾਹਨਾ ਜੇਤੇ ਪੋਲੀਟੀਕਲ ਪਾਰਟੀਆਂ ਸਾਡੀਆਂ ਦੁਸ਼ਮਣ ਨੇ ਜੇਤੇ ਪੰਜਾਬ ਸਰਕਾਰ ਸਾਡੀ ਦੁਸ਼ਮਣਾਂ ਉਥੇ ਬਿਊਰੋਕ੍ਰੇਟ ਵੀ ਸਾਡੇ ਵਿਰੋਧੀ ਨੇ ਜਿੰਨੇ ਆਈਐਸ ਲੋਬੀਆ ਉਹ ਮੁਲਾਜ਼ਮਾਂ ਤੇ ਪੈਨਸ਼ਨਰ ਦੀ ਵਿਰੋਧੀ ਆ ਅੱਜ ਤੁਸੀਂ ਦੇਖਿਆ ਹੁਣ ਕਿ ਪੰਜਾਬ ਦਾ ਆਈਐਸ ਪੰਜਾਬ ਦਾ ਆਈਪੀਐਸ ਜਿਹੜਾ ਪੰਜਾਬ ਦੇ ਖਜ਼ਾਨੇ ਚੋਂ ਤਨਖਾਹ ਲੈਂਦਾ ਉਹ 50% ਇਹ ਲੈ ਰਿਹਾ ਉਹ ਸਾਰਾ ਏਰੀਆ ਵੀ ਲੈ ਗਿਆ ਪਰ ਜਿਹੜਾ ਮੁਲਾਜ਼ਮ ਹੈਗਾ ਦੋਸਤੋ ਉਹ 38% ਤੇ ਬੈਠਾ ਇਸ ਕਰਕੇ ਸਰਕਾਰਾਂ ਨਾਲ ਆਈਐਸ ਲੋਬੀ ਵੀ ਜ਼ਿੰਮੇਵਾਰ ਆ ਸਾਨੂੰ ਉਹਨਾਂ ਨੂੰ ਵੀ ਦੇਰ ਤੋਂ ਨੁਕੇਲ ਪਾਉਣੀ ਪਵੇਗੀ ਪਰ ਇਹਦੇ ਇੱਕੋ ਇੱਕ ਹੱਲ ਦੋਸਤੋ ਇਹ ਆ ਵੀ ਅਸੀਂ ਜਿਹੜਾ ਹੈਗਾ ਇਸ ਤੋਂ ਪਹਿਲਾਂ ਚੱਬੇਵਾਲ ਦੇ ਵਿੱਚ ਵੱਡੀ ਰੈਲੀ ਕਰਕੇ ਆਏ ਤੇ ਪੰਡਾਲ 'ਚ ਬੈਠੇ ਮੇਰੇ ਬਲਾਜਮਾ ਤੇ ਪੈਨਸ਼ਨ ਸਾਥੀਓ ਅੱਜ ਅਸੀਂ ਪੰਜਾਬ ਸਰਕਾਰ ਦਾ ਪਿੱਟ ਸਿਆਪਾ ਕਰਨ ਲੱਗੇ ਆ ਜਿਹੜੀ ਸਰਕਾਰ ਲਗਾਤਾਰ ਮਲਾਜਾਂ ਤੇ ਪੈਨਸ਼ਨ ਨੂੰ ਇੱਕ ਭਲੇਖੇ ਦੇ ਰਹੀ ਆ 1 ਜੁਲਾਈ ਦੀ ਮੀਟਿੰਗ ਹੋਈ ਕਹਿੰਦੇ ਤੁਹਾਡੀ ਅਸੀਂ 25 ਜਿਹੜੀ ਹੈਗੀ ਆ ਮੀ 25 ਨੂੰ ਮੀਟਿੰਗ ਕਰਾਂਗੇ 25 ਦੀ ਮੀਟਿੰਗ ਆਈ ਨਹੀਂ ਤੁਹਾਡੀ ਬਾਅਦ ਚ ਕਰਾਂਗੇ 29 ਨੂੰ ਕਰਾਂਗੇ ਫਿਰ ਅੱਗੇ ਵਧਦੀ ਗਈ ਸਾਥਿਓ ਬਾਰ ਬਾਰ ਹੁਣ ਜਿਹੜਾ ਅਖੀਰ ਚ ਕੀਤਾ ਕਹਿੰਦੇ ਤੁਹਾਡੀ ਮੀਟਿੰਗ ਮੁੱਖ ਮੰਤਰੀ ਨਾਲ ਨਹੀਂ ਹੋਣੀ ਤੁਹਾਡੀ ਮੀਟਿੰਗ ਸਬ ਕਮੇਟੀ ਨਾਲ ਹੋਣੀ ਆ ਐਦਾਂ ਦੀਆਂ ਚਾਲਾਂ ਦੋਸਤੋ ਤੁਹਾਡੇ ਕੀਤੇ ਜਾ ਰਹੀਆਂ ਨੇ ਤੋ ਅੱਜ ਦਾ ਇਕੱਠ ਹੈ ਮੰਗ ਕਰਦਾ ਇਸ ਮੁੱਖ ਮੰਤਰੀ ਪੰਜਾਬ ਤੋਂ ਕਿ ਅਗਰ ਮਲਾਜਮਾਂ ਦੇ ਪੈਨਸ਼ਨ ਦੇ ਮੰਗਾਂ ਨਾ ਮੰਨੀਆਂ ਗਈਆਂ ਧੰਨਵਾਦ ਜੀ ਸਾਨੂੰ ਸਪੋਰਟ ਕਰਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ